ਸਵਾਗਤ ਹੈ ਦੋਸਤੋ, ਫੇਰ ਤੋਂ ਹਾਜ਼ਰ ਹਾਂ। ਜੋ ਵੀ ਵੀਰ ਆਪਣੇ ਨਾਲ ਵੀਡੀਓ ਵਿੱਚ ਜੁੜੇ ਨੇ, ਚਾਹੇ ਉਹ YouTube ਦੇ ਦਰਸ਼ਕ ਨੇ ਜਾਂ Facebook ਦੇ ਨੇ, ਸਭ ਦਾ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਫੇਰ ਖੜੇ ਹਾਂ ਇੱਕ ਬਹੁਤ ਹੀ ਵਧੀਆ ਫਾਰਮਰ ਨੇ, ਪਿੰਡ ਫੂਲ ਨੇੜੇ ਰਾਮਪੁਰਾ, ਜ਼ਿਲ੍ਹਾ ਬਠਿੰਡਾ ਦੇ ਫਾਰਮਰ ਨੇ ਨਵਦੀਪ ਜੀ, ਤੇ ਮੇਰੇ ਨਾਲ ਮੌਜੂਦ ਨੇ। ਨਵਦੀਪ ਜੀ, ਸਵਾਗਤ ਹੈ ਤੁਹਾਨੂੰ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel ਉੱਪਰ।
ਹਾਂਜੀ ਹਾਂਜੀ, ਸਵਾਗਤ ਹੈ।
ਔਰ ਕਿੰਨਾ ਕੁ ਟਾਈਮ ਹੋ ਗਿਆ ਨਵਦੀਪ ਜੀ ਤੁਹਾਨੂੰ ਸਾਡੇ ਨਾਲ ਜੁੜਿਆ ਨਾ? ਮੈਨੂੰ ਛੇ ਕੁ ਮਹੀਨੇ ਹੋ ਗਏ ਇਹਨਾਂ ਨੂੰ ਜੀ।
ਛੇ ਮਹੀਨੇ ਹੋ ਗਏ ਡਾਕਟਰ ਤੁਹਾਡੇ ਨਾਲ ਜੁੜੇ ਨੂੰ।
ਤੇ ਇਹਨਾਂ ਨੇ ਮੈਨੂੰ ਪਹਿਲੀ ਵਾਰ ਜਦੋਂ ਬੁਲਾਇਆ ਸੀ, ਇਹਨਾਂ ਨੇ ਇਹਨਾਂ ਦੇ ਫਾਰਮ ਤੇ ਜੋ ਪ੍ਰੋਬਲਮ ਸੀ ਉਹ ਹੀਫਰਾਂ ਸੰਬੰਧੀ ਸੀ ਵੀ ਜੇ ਹੀਫਰਾਂ ਸੀ ਇਹਨਾਂ ਦੀਆਂ ਬੈੜਾਂ ਤਿਆਰ ਕਰ ਰਹੇ ਸੀ, ਉਹ ਹੌਂਕਦੀਆਂ ਸੀ ਬਹੁਤ ਜ਼ਿਆਦਾ। ਦੇਖੋ, ਇੱਕ ਆਪਾਂ ਕਹਿ ਸਕਦੇ ਵੀ ਦੁੱਧ ਵਾਲਾ ਪਸ਼ੂ ਜਦੋਂ ਜ਼ਿਆਦਾ ਖੁਰਾਕ ਖਾਂਦਾ ਉਹ ਤਾਂ ਹੌਂਕਦਾ, ਆਪਾਂ ਮੰਨਦੇ ਹਾਂ ਵੀ ਗਾਵਾਂ ਜ਼ਿਆਦਾ ਗਰਮੀ 'ਚ ਹੌਂਕਦੀਆਂ ਨੇ, ਪਰ ਇੱਕ ਹੀਫਰ ਜਦੋਂ ਹੌਂਕਦੀ ਆ ਉਹ ਗੱਲ ਮੰਨਣ 'ਚ ਨਹੀਂ ਆਉਂਦੀ। ਮੈਂ ਇਹਨਾਂ ਨੂੰ ਫੋਨ ਤੇ ਵੀ ਕਿਹਾ ਵੀ ਹੀਫਰ ਕਿਉਂ ਹੌਂਕਦੀਆਂ ਨੇ, ਜਾਂ ਤਾਂ ਤੁਹਾਡੀਆਂ ਬਿਮਾਰ ਰਹਿੰਦੀਆਂ ਹੋਣਗੀਆਂ, ਬੁਖਾਰ ਰਹਿੰਦਾ ਹੋਊ। ਕਹਿੰਦੇ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਜਦੋਂ ਆ ਕੇ ਦੇਖਿਆ ਤਾਂ ਉਹਨਾਂ ਦੀ ਜੋ ਪ੍ਰੋਬਲਮ ਨਿਕਲੀ ਓਨਲੀ ਔਨ ਨਿਊਟ੍ਰੀਸ਼ਨ ਉੱਪਰ। ਸਹੀ ਹੈ ਨਾ ਗੱਲ ਵੀਰੇ?
ਹਾਂਜੀ ਹਾਂਜੀ, ਨਿਊਟ੍ਰੀਸ਼ਨ ਦੀ ਫਰਕ ਸੀਗਾ ਜੀ।
ਹਾਂ ਹਾਂ। ਕਿੰਨੀ ਕੁ ਖੁਰਾਕ ਤੁਸੀਂ ਦੇ ਰਹੇ ਸੀ ਉਹਨਾਂ ਨੂੰ
ਚਾਰ ਕਿਲੋ ਪਰ ਡੇ ਦੀ ਦੇ ਰਹੇ ਸੀਗੇ ਜੀ।
ਹੀਫਰਾਂ ਨੂੰ?
ਹਾਂਜੀ।
ਦੇਖੋ, ਹੀਫਰ ਨੂੰ ਕਦੇ ਵੀ ਇੰਨੀ ਖੁਰਾਕ ਦੀ ਲੋੜ ਨਹੀਂ ਹੁੰਦੀ। ਹੋਰ ਐਕਸਟਰਾ ਕੀ ਦਿੰਦੇ ਸੀ ਤੁਸੀਂ? ਪ੍ਰੋਟੀਨ ਵਗੈਰਾ?
ਮਿਨਰਲ ਵਗੈਰਾ ਦਿੰਦੇ ਸੀਗੇ ਜੀ, ਪ੍ਰੋਟੀਨ ਵਗੈਰਾ ਦਿੰਦੇ ਸੀ।
ਪ੍ਰੋਟੀਨ ਵਗੈਰਾ ਅਲੱਗ ਦਿੰਦੇ? ਹਾਂ, ਕਦੇ ਵੀ ਇੰਨੀ ਖੁਰਾਕ ਨਹੀਂ ਹੋਊਗੀ।
ਹਾਂਜੀ।
ਆਪਾਂ ਇਹਨਾਂ ਨੂੰ ਸਹੀ ਸੁਜੈਸਟ ਕਰਿਆ, ਆਪਾਂ ਇਹਨਾਂ ਨੂੰ ਮੈਪਲੀ ਦੀ ਫੀਡ ਪਾਉਣ ਬਾਰੇ ਕਿਹਾ। ਹੀਫਰ ਫੀਡ ਇਹਨਾਂ ਨੇ ਕਿੰਨੀ ਪਾਉਂਦੇ ਰਹੇ ਹੋ ਵੀਰ ਜੀ ਹੀਫਰ ਮੈਪਲੀ ਦੀ?
ਹੀਫਰ ਤਾਂ ਦੋ ਕਿਲੋ ਪਾਉਂਦੇ ਰਹੇ ਜੀ।
ਦੋ ਕਿਲੋ ਇੱਕ ਪਸ਼ੂ ਨੂੰ ਇਹਨਾਂ ਨੇ ਪਾਈ।
ਹਾਂਜੀ।
ਔਰ ਹੌਂਕਣੋਂ ਕਿੰਨੇ ਦਿਨਾਂ 'ਚ ਹਟ ਗਈਆਂ ਸੀ ਫਿਰ?
ਹੁਣ ਕੋਲੋਂ ਤਾਂ ਬਾਅਦ ਦਸ ਕੁ ਦਿਨਾਂ ਚ ਜਮੀ ਫਰਕ ਪੈ ਗਿਆ ਜੀ, ਸ਼ਾਈਨਿੰਗ ਆਉਣ ਲੱਗ ਗਈ ਪਸ਼ੂਆਂ ਤੇ ਜੀ।
ਠੀਕ ਹੈ।
ਹਾਂਜੀ।
ਉਹ ਇਹਨਾਂ ਦਾ ਜਦੋਂ ਕੇਸ ਸੋਲਵ ਹੋਇਆ ਤਾਂ ਫਿਰ ਇਹ ਆਪਣੇ ਨਾਲ ਪੂਰਨ ਤੌਰ ਤੇ ਜੁੜੇ। ਇਹਨਾਂ ਨੇ ਸਾਰੇ ਪਸ਼ੂਆਂ ਨੂੰ ਫੀਡ ਵਰਤੀ ਹੈ, ਇਹਨਾਂ ਨੇ ਦੁੱਧ ਵਾਲੇ ਪਸ਼ੂਆਂ ਨੂੰ ਵੀ ਵਰਤੀ ਹੈ, ਇਹਨਾਂ ਨੇ ਕਾਫ ਨੂੰ ਵੀ ਵਰਤੀ ਹੈ। ਇਹਨਾਂ ਨੇ ਜਦੋਂ ਦੁੱਧ ਤੋਂ ਪਹਿਲਾਂ ਪਾਉਂਦੇ ਨੇ ਆਪਾਂ ਕਾਵਿੰਗ ਤੋਂ ਪਹਿਲਾਂ ਹੀ ਆਪਣੀ ਡਰਾਈ ਆਫ ਟ੍ਰਾਂਜੈਕਸ਼ਨ ਸਾਰੀਆਂ ਫੀਡਾਂ ਵਰਤਦੇ ਨੇ। ਇਹਨਾਂ ਨੇ ਸਾਰਿਆਂ ਦੇ ਰਿਜ਼ਲਟ ਲੈ ਲਏ ਔਰ ਹੁਣ ਇਹ ਦੁਬਾਰਾ ਉਹਨਾਂ ਦੇ ਏ ਆਈ ਕਰਵਾ ਰਹੇ ਨੇ, ਮਤਲਬ ਦੁਬਾਰਾ ਇਹਨਾਂ ਦੀ ਕਨਸੈਪਸ਼ਨ ਆ ਗਈ ਹੈ, ਇਹਨਾਂ ਨੇ ਏ ਆਈ ਕਰਵਾ ਲਈ ਹੈ। ਕਿੰਨੀਆਂ ਕੁ ਕਨਸੀਵ ਕਰੀਆਂ ਨੇ, ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ, ਆਪਾਂ ਵੀਰ ਦੇ ਮੂੰਹੋਂ ਸੁਣਦੇ ਹਾਂ। ਹਾਂਜੀ ਵੀਰੇ, ਕਿਵੇਂ ਰਿਹਾ ਤੁਹਾਨੂੰ ਜਿਹੜਾ ਕਨਸੈਪਸ਼ਨ ਰੇਟ ਕਿਵੇਂ ਰਿਹਾ ਆਪਣੀ ਫੀਡ ਨਾਲ?
ਕੰਸੈਪਸ਼ਨ ਰੇਟ ਬਹੁਤ ਵਧੀਆ ਰਿਹਾ ਜੀ। ਆਪਾਂ ਮਤਲਬ ਤੇਰਾਂ ਗਾਈਆਂ ਦੀ ਹੁਣ ਤੱਕ ਏਆਈ ਕੀਤੀ ਹੈ ਟੋਟਲ, ਤੇ ਦਸ ਨੂੰ ਮਤਲਬ ਮਹੀਨਾ ਮਹੀਨਾ ਹੋ ਗਿਆ, ਤਿੰਨ ਦੀ ਚਲੋ ਬਾਈਆ ਟੱਪਿਆ ਨਹੀਂ ਹਜੇ।
ਹੂੰ, ਠੀਕ ਹੈ।
ਤੇ ਉਹਨਾਂ ਦਸ ਚੋਂ ਆਪਾਂ ਮਤਲਬ ਸੈਕਰੋ ਕੀਤੀ ਸੀ, ਦਸਾਂ ਚੋਂ ਇੱਕ ਰਿਪੀਟ ਮਾਰੀ ਸੀ, ਉਹ ਵੀ ਸਾਡੀ ਆਪਣੀ ਗਲਤੀ ਨਾਲ ਵੀ ਪਹਿਲਾਂ ਏਆਈ ਕਰਤੀ ਸੀ ਉਹਦੀ ਸੈਕਰੋ ਸਿਰੇ ਚੜਨ ਤੋਂ।
ਚਲੋ ਫਿਰ ਵੀ ਆਪਾਂ ਕਹਾਂਗੇ ਨੱਬੇ ਪਚਾਨਵੇਂ ਪਰਸੈਂਟ ਕਨਸੈਪਸ਼ਨ ਰੇਸ਼ੋ ਆਈ ਹੈ ਤੁਹਾਡੇ ਫਾਰਮ।
ਹਾਂਜੀ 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 ਹਾਂਜੀ, ਸੌ ਵੀ ਆਈ ਹੈ ਜੀ, ਸੌ ਵਾਂਗੂ ਹੀ ਆਈ ਹੈ, ਉਹ ਤਾਂ ਸਾਡੀ ਗਲਤੀ ਨਾਲ ਰਿਪੀਟ ਮਾਰੀ ਹੈ ਜੀ।
ਠੀਕ ਹੈ, ਠੀਕ ਹੈ। ਨਵਦੀਪ ਵੀਰ, ਕਦੋਂ ਕਦੋਂ ਕਰ ਰਹੇ ਆ ਆਪਾਂ ਗਾਵਾਂ ਦਾ ਵੈਸੇ?
ਆਪ ਮਤਲਬ ਸਟਾਰਟਿੰਗ ਕਦੋਂ ਤੇ ਤਿੰਨ ਸਾਲ ਹੋ ਗਏ ਜੀ, ਆਪਾਂ ਨੂੰ ਚੌਥਾ ਸਾਲ ਚੱਲ ਪਿਆ ਹੁਣ ਜੀ।
ਹਾਂਜੀ ਹਾਂਜੀ, ਠੀਕ ਹੈ। ਪਹਿਲਾਂ ਥੋੜੇ ਪਸ਼ੂ ਰੱਖਦੇ ਸੀ, ਇਹ ਸ਼ੈੱਡ ਨੂੰ ਆਪਣੇ ਤਿੰਨ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਆਪਾਂ ਹਾਂਜੀ,
ਪਹਿਲਾਂ ਸ਼ੈੱਡ ਨੂੰ ਦੋ ਸਾਲ ਹੋਏ ਆ ਜੀ। ਪਹਿਲਾਂ ਮਤਲਬ ਵੀ ਸਿਰਕੀ ਵਾਲਾ ਜਿਹਾ ਪਾਇਆ ਵਾ ਸੀ ਆਮ ਤੌਰ ਤੇ, ਬੱਚੀਆਂ ਲੈ ਕੇ ਆਏ ਸੀ, ਬੱਚੀਆਂ ਤੋਂ ਕੰਮ ਸਟਾਰਟ ਕੀਤਾ ਸੀ।
ਓਕੇ ਓਕੇ। ਹਾਂ, ਜਦੋਂ ਮੈਂ ਪਹਿਲੀ ਵਾਰ ਵੀ ਆਇਆ ਸੀ ਵੀਰ ਕੋਲੇ, ਮੈਂ ਕਿਹਾ ਸੀ ਵੀਰ ਦੀ ਮੈਨੇਜਮੈਂਟ ਬਹੁਤ ਵਧੀਆ।
ਆਮ ਅਸੀਂ ਬਹੁਤ ਸਾਰੇ ਫਾਰਮਾਂ ਤੇ ਜਾਂਦੇ ਹਾਂ, ਮੈਨੇਜਮੈਂਟ ਪੱਖੋਂ, ਸਫਾਈ ਪੱਖੋਂ ਹਰੇਕ ਤੋਂ ਕਮੀਆਂ ਰਹਿ ਜਾਂਦੀਆਂ, ਕਿਉਂਕਿ ਲੇਬਰ ਦੀ ਘਾਟ ਹੈ, ਉਹਨਾਂ ਦੇਖ ਰੇਖ ਨਹੀਂ ਹੁੰਦੀ। ਡੇਅਰੀ ਫਾਰਮ ਦਾ ਜੋ ਕੰਮ ਆ ਉਹ ਬਹੁਤ ਹੀ ਇੱਕ ਬਿਜ਼ੀ, ਆਪਾਂ ਕਹਿ ਸਕਦੇ ਹਾਂ ਬਿਜ਼ੀ ਇਹ ਇੱਕ ਜੌਬ ਆ ਗਈ ਵੀ ਬੰਦਾ ਬਿਜ਼ੀ ਬਹੁਤ ਰਹਿੰਦਾ ਗਾ ਤੇ ਸਫਾਈ ਵੱਲ ਧਿਆਨ ਘੱਟ ਦਿੱਤਾ ਜਾਂਦਾ। ਵੀਰ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ, ਪਹਿਲੇ ਦਿਨ ਤੋਂ ਹੀ ਆਪਾਂ ਦੇਖਦੇ ਹਾਂ। ਤੇ ਥੋੜਾ ਕੈਮਰਾਮੈਨ ਨੂੰ ਕਹਾਂਗੇ ਇੱਧਰ ਦਿਖਾ ਦਿਓ, ਫਿਰ ਆਪਾਂ ਬੈਕ ਤੋਂ ਵੀ ਦਿਖਾਉਣਾ ਵੀਰ ਦਾ ਸਾਰਾ ਫਾਰਮ। ਆਪਾਂ ਦੁੱਧ ਵਾਲੇ ਪਸ਼ੂਆਂ ਬਾਰੇ ਗੱਲਬਾਤ ਕਰਦੇ ਹਾਂ। ਦੇਖੋ ਮੈਨੇਜਮੈਂਟ ਤੁਸੀਂ ਦੇਖ ਸਕਦੇ ਹੋ ਵੀਰ ਦੀ ਸਫਾਈ ਪੱਖੋਂ ਬਹੁਤ ਹੀ ਵਧੀਆ, ਬਹੁਤ ਜ਼ੋਰ ਲੱਗਿਆ ਹੋਇਆ। ਠੀਕ ਹੈ, ਆਪਾਂ ਗੱਲ ਕਰੀਏ ਵੀਰ ਇੱਧਰ ਹਨਾ,
ਹਾਂਜੀ ਹਾਂਜੀ।
ਕੈਮਰਾਮੈਨ ਨੂੰ ਕਹਾਂਗੇ ਪਿੱਛੇ ਦੀ ਆਪਣਾ ਇਹ ਦੁੱਧ ਵਾਲੇ ਪਸ਼ੂਆਂ ਦੀ ਜ਼ਰੂਰ ਦਿਖਾਓ। ਤੇ ਕਿਵੇਂ ਰਹੀ ਹੈ ਮਿਲਕ ਯੀਲਡ ਪਿਛਲੇ ਸੂਇਆਂ ਨੂੰ, ਕਿੰਨਾ ਕੁ ਦੁੱਧ ਦਾ ਕੋਈ ਫਰਕ ਪਿਆ, ਇੰਪਰੂਵਮੈਂਟ ਹੋਈ, ਕਿਵੇਂ ਲੱਗਦਾ ਤੁਹਾਨੂੰ?
ਚਾਰ ਪੰਜ ਕਿਲੋ ਦਾ ਮਤਲਬ ਹਰ ਇੱਕ ਗਾਂ ਨੇ ਫਰਕ ਪਾਇਆ ਜੀ।
ਠੀਕ ਹੈ,
ਤੇ ਮਤਲਬ ਦੋ ਗਾਵਾਂ ਨੇ ਤਾਂ ਨੌਂ ਕਿਲੋ ਦਾ ਫਰਕ ਪਾਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਇਹ ਸਾਰੇ ਪਸ਼ੂ ਤੁਹਾਡੇ ਮਿਲਕਿੰਗ ਵਾਲੇ ਨੇ ਜਿਹੜਾ ਇਹ ਪੈਨ ਆ?
ਹਾਂਜੀ ਹਾਂਜੀ, ਇਹ ਪਹਿਲਣ ਬੈੜਾਂ ਜੀ ਸਾਰੀਆਂ, ਆਹ ਪੰਜੇ ਕੱਲੀ ਉਹ ਗਾਂ ਨੂੰ ਛੱਡ ਕੇ।
ਠੀਕ ਹੈ,
ਹਾਂਜੀ, ਇਹ ਸਾਰੀਆਂ ਤੀਹ ਤੋਂ ਬਾਹਰ ਚੱਲੀਆਂ ਜੀ।
ਠੀਕ ਹੈ। ਇਹ ਸਾਰੀਆਂ ਹੀ ਪਹਿਲੇ ਸੂਏ ਤੀਹ ਤੋਂ ਬਾਅਦ?
ਹਾਂਜੀ, ਪਹਿਲਣਾ ਜੀ। ਹਾਂਜੀ, ਦੋਂਦੀਆਂ ਤੇ ਖੀਰੀਆਂ ਹੀ ਆ ਜੀ, ਦੋਂਦੀਆਂ ਹੋਣਗੀਆਂ ਵੱਧ ਤੋਂ ਵੱਧ ਇਹ।
ਠੀਕ ਹੈ।
ਹਾਂਜੀ ਹਾਂਜੀ।
ਇਹਨਾਂ ਚੋਂ ਕਿਸੇ ਖਾਸ ਪਸ਼ੂ ਬਾਰੇ ਕੋਈ ਗੱਲਬਾਤ ਕਰਨੀ ਚਾਹੋ ਇਹਨਾਂ ਦੀ?
ਖਾਸ ਤਾਂ ਮਤਲਬ ਸਾਰੀਆਂ ਵਧੀਆ ਹੀ ਆ ਜੀ ਬਸ।
ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਇਹ ਕਿੱਥੋਂ ਤੋਂ ਲੈ ਕੇ ਫੀਡ ਪਾਈ ਸੀ ਇਹਨਾਂ ਨੂੰ ਆਪਣੀ ਮੈਪਲੀ ਦੀ?
ਇਹਨਾਂ ਨੂੰ ਆਪਾਂ ਡਰਾਈ ਤੋਂ ਲੈ ਕੇ ਪਾਈ ਸੀਗੀ ਜੀ।
ਡਰਾਈ ਆਫ ਸੂਣ ਤੋਂ ਦੋ ਮਹੀਨੇ ਪਹਿਲਾਂ?
ਵੀਹ ਕੁ ਦਿਨ ਇਹਨਾਂ ਨੂੰ ਸੱਚ ਪ੍ਰੈਗਨੈਂਟ ਹੀਫਰ ਵੀ ਪਈ ਸੀਗੀ ਉਦੋਂ ਬਸ।
ਠੀਕ ਹੈ, ਤਿੰਨ ਕੁ ਮਹੀਨੇ ਪਹਿਲਾਂ ਕਹਿ ਸਕਦੇ ਹਾਂ, ਤਿੰਨ ਕੁ ਮਹੀਨੇ ਪਹਿਲਾਂ ਸ਼ੁਰੂ ਕਰੀ ਹੈ।
ਤੇ ਹਾਂ, ਤਿੰਨ ਮਹੀਨੇ ਪਹਿਲਾਂ ਕਹਿ ਸਕਦੇ ਹਾਂ ਜੀ। ਹਾਂਜੀ ਹਾਂਜੀ
ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਆਰਡਰ ਕੁਆਲਿਟੀ ਸਾਰੇ ਪਸ਼ੂਆਂ ਦੀ ਬਹੁਤ ਹੀ ਚੰਗੀ ਹੈ, ਸਾਈਨਿੰਗ ਦੇਖ ਸਕਦੇ ਹੋ।
ਹਾਂਜੀ
ਹੁਣ ਆਪਾਂ ਇਹਨਾਂ ਨੇ ਵੀਰ ਨੇ ਸਾਰੇ ਰਿਜ਼ਲਟ ਕੱਢ ਲਏ, ਇਹਨਾਂ ਨੇ ਦੁਬਾਰੇ ਕਨਸੈਪਸ਼ਨ ਵੀ ਦੇਖ ਲਈ ਵੀ ਕਿਵੇਂ ਰਹਿੰਦੀ ਹੈ।
ਹਾਂਜੀ। ਇਹ ਸਾਰੀਆਂ ਜਿਹੜੀਆਂ ਦਿਖਾ ਰਹੇ ਆ ਸਾਰੀਆਂ ਗੱਭਣਾਂ ਜੀ, ਇਹ ਮਹੀਨਾ ਮਹੀਨਾ ਇਹਨਾਂ ਨੂੰ ਹੋ ਗਿਆ ਦੁੱਧ ਵਾਲੀਆਂ ਨੂੰ।
ਠੀਕ ਹੈ ਵੀਰੇ, ਬਹੁਤ ਵਧੀਆ, ਬਹੁਤ ਹੀ ਵਧੀਆ ਤੁਹਾਡਾ।
ਹਾਂਜੀ,
ਤੇ ਇਹਨਾਂ ਬਾਰੇ ਗੱਲ ਕਰਨੀ ਚਾਹਾਂਗੇ, ਇਹ ਵੀ ਪਹਿਲਣਾ ਹੀ ਗੱਭਣਾ ਆਪਣੇ?
ਇਹ ਦੂਜੇ ਸੂਏ ਸੂਈ ਆ, ਪਹਿਲੇ ਸੂਏ ਇੱਕੀ ਲੀਟਰ ਦੁੱਧ ਸੀ, ਇਸ ਟਾਈਮ ਤੀਹ ਲੀਟਰ ਦੁੱਧ ਆ ਜੀ ਇਹ ਥੱਲੇ।
ਠੀਕ ਹੈ, ਇਹ ਕਹਿ ਸਕਦੇ ਵੀ ਨੌ ਲੀਟਰ ਦਾ ਜੰਪ ਕਰਿਆ।
ਹਾਂਜੀ ਹਾਂਜੀ, ਇੰਨੇ ਨੌ ਲੀਟਰ ਦਾ ਜੰਪ ਮਾਰਿਆ ਜੀ।
ਹਾਂ, ਵੈਸੇ ਤਾਂ ਆਪਾਂ ਇੱਥੇ ਗੱਲ ਇਹ ਵੀ ਐਡ ਕਰਦੇ ਹਾਂ ਵੀ ਪਸ਼ੂ ਨੇ ਦੂਸਰੇ ਸੂਏ ਦੁੱਧ ਵਧਣਾ ਹੁੰਦਾ।
ਉਹ ਚਲੋ ਚਾਰ ਪੰਜ ਤਿੰਨ ਚਾਰ ਲੀਟਰ ਮੰਨ ਲਓ।
ਹਾਂ, ਇੱਕ ਗੱਲ ਹੋਰ ਵੀ ਇੱਥੇ ਮੈਂ ਕਹਿਣੀ ਚਾਹੂੰਗਾ ਵੀ ਬਹੁਤ ਸਾਰੇ ਫਾਰਮਰ ਵੀਰ ਮੈਨੂੰ ਇਹ ਕੰਪਲੇਨਾਂ ਹੁਣ ਬਹੁਤ ਜ਼ਿਆਦਾ ਆਉਂਦੀਆਂ ਨੇ ਵੀ ਪਹਿਲੇ ਸੂਏ ਤਾਂ ਸਾਡੀ ਵੱਛੀ ਨੇ ਤੀਹ ਲੀਟਰ ਦਿੱਤਾ ਔਰ ਦੂਸਰੇ ਸੂਏ ਉਹ ਦੁੱਧੋਂ ਘਟ ਗਈ, ਪਿੱਛੇ ਨੂੰ ਆ ਗਈ, ਵੀਹ ਤੇ ਹੀ ਖੜ ਗਈ।
ਹਾਂਜੀ ਹਾਂਜੀ
ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਮੇਰੇ ਨਾਲ ਸਹਿਮਤ ਹੋਣਗੇ ਜਿਹੜੇ ਵੀਰ ਦੇਖਦੇ ਆ, ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਨੂੰ ਇਹ ਗੱਲ ਇਹ ਪ੍ਰੋਬਲਮ ਆ ਰਹੀ ਹੈ। ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਮੇਨਟੇਨ ਰੱਖਣਾ ਪਸ਼ੂ ਨੂੰ, ਗਾਹਾਂ ਵਾਲੇ ਸੂਏ ਦੁੱਧ ਵਧਾ ਕੇ ਕਢਾਉਣਾ ਔਰ ਤੰਦਰੁਸਤ ਰੱਖਣਾ, ਗੱਭ ਸਮੇਂ ਸਿਰ ਰਖਾਉਣਾ।
ਹਾਂਜੀ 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 ਹਾਂਜੀ।
ਹੋਰ ਕਿਸੇ ਇਹਨਾਂ ਚੋਂ ਗਾਂ ਬਾਰੇ ਗੱਲ ਕਰਨੀ ਚਾਹੋਗੇ?
ਇੱਕ ਇਹ ਗਾਂ ਨੇ ਜੰਪ ਮਾਰਿਆ ਜੀ, ਇਹ ਵੀ ਹੁਣ ਮਤਲਬ ਹਜੇ ਦਸ ਕੁ ਦਿਨ ਸੂਈ ਨੂੰ ਹੋਇਆ, ਅਠਾਈ ਲੀਟਰ ਦੁੱਧ ਤਿਆਰ ਹੈ ਜੀ, ਪਿਛਲੇ ਸੂਏ ਵੀਹ ਲੀਟਰ ਦੁੱਧ ਸੀ ਥੱਲੇ।
ਠੀਕ ਹੈ, ਇਹ ਕਿੰਨੇ ਸੂਏ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ, ਇਹਦਾ ਤਾਂ ਕੜ ਵੀ ਅੱਜ ਹੀ ਫੁੱਟਿਆ, ਪਿੱਛੋਂ ਬਲੱਡ ਆਈ ਜਾਂਦਾ, ਦਸ ਦਿਨ ਹੀ ਹੋਇਆ ਸੂਈ ਨੂੰ, ਅਠਾਈ ਲੀਟਰ ਦੁੱਧ ਦੇ ਥੱਲੇ ਹੁਣ ਹੈਗਾ ਜੀ।
ਅੱਛਾ, ਫਿਰ ਤਾਂ ਹਜੇ ਇਹਨੇ ਪੀਕ ਫੜਨੀ ਆ।
ਹਾਂਜੀ ਹਾਂਜੀ, ਇਹਨੂੰ ਫਰੈਸ਼ ਪੈ ਰਹੀ ਹੈ।
ਹੁਣ ਤੁਸੀਂ ਇਹਨੂੰ ਫਰੈਸ਼ ਪਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇਹਨੇ ਅੱਗੇ ਹਜੇ ਜਾ ਕੇ ਅਰਲੀ ਫੀਡ ਜਦੋਂ ਤੁਸੀਂ ਪਾਉਣੀ ਆ ਉਦੋਂ ਇਹਨੇ ਆਪਣੀ ਪੀਕ ਫੜਨੀ ਆ, ਉਦੋਂ ਪੂਰੇ ਦੁੱਧ ਤੇ ਜਾਊਗੀ।
ਹਾਂਜੀ
ਹਜੇ ਅਠਾਈ ਲੀਟਰ ਤੁਸੀਂ ਕਹਿੰਦੇ ਹੋ, ਪਿਛਲੇ ਸੂਏ ਨੂੰ ਅੱਠ ਲੀਟਰ ਜੰਪ।
ਹਾਂਜੀ, ਅੱਠ ਲੀਟਰ ਹੋ ਗਿਆ ਜੀ। ਹਾਂਜੀ ਹਾਂਜੀ
ਬਹੁਤ ਵਧੀਆ ਵੀਰੇ, ਬਹੁਤ ਵਧੀਆ ਚੱਲ ਰਿਹਾ ਤੁਹਾਡਾ ਪਸ਼ੂ। ਚਲੋ ਕੋਈ ਗੱਲ ਨਹੀਂ, ਜਦੋਂ ਅੱਗੇ ਪੀਕ ਤੇ ਜਾਊਗੀ ਆਪਾਂ ਉਹ ਵੀ ਦਿਖਾਵਾਂਗੇ।
ਹਾਂਜੀ ਹਾਂਜੀ।
ਹਾਂ ਠੀਕ ਹੈ, ਆਪਾਂ ਅੱਗੇ।
ਇਹ ਟ੍ਰਾਂਜੈਕਸ਼ਨ ਚਾਹੀਏ ਆਪਣੀ ਗਾਂ, ਇਹ ਮਤਲਬ ਹਜੇ ਤਿੰਨ ਕੁ ਦਿਨ ਹੀ ਹੋਏ ਟ੍ਰਾਂਜੈਕਸ਼ਨ ਪੈਂਦੀ।
ਠੀਕ ਹੈ, ਹਾਂ, ਇਸ ਨੂੰ ਕਹਿ ਰਹੇ ਆ ਵੀ ਵੀ ਟ੍ਰਾਂਜੈਕਸ਼ਨ ਚੱਲ ਰਹੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵਧੀਆ ਤਿਆਰ ਹੋ ਰਹੀ ਹੈ, ਠੀਕ ਹੈ,
ਤੇ ਹਾਂਜੀ ਹਾਂਜੀ, ਹਜੇ ਅਠਾਰਾਂ ਦਿਨ ਪਏ ਆ ਜੀ ਇਹਦੇ ਟ੍ਰਾਂਜੈਕਸ਼ਨ ਪੈਂਦੀ ਨੂੰ, ਤਿੰਨ ਦਿਨ ਹੀ ਹੋਏ ਜੀ ਹਜੇ।
ਠੀਕ ਹੈ।
ਹਾਂਜੀ
ਹੋਰ ਆਪਾਂ ਗੱਲ ਕਰਨੀ ਚਾਹਾਂਗੇ, ਪਹਿਲਾਂ ਆਪਾਂ ਇਹਨਾਂ ਬਾਰੇ ਗੱਲ ਕਰ ਲਈਏ ਫਿਰ।
ਹਾਂਜੀ।
ਜਿਹੜੀਆਂ ਦੁੱਧ ਤੇ ਨੇ ਸਾਰੀਆਂ, ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪਾਊਡਰ ਦਿੱਤਾ ਜਾਂਦਾ ਕਨਸੀਵ ਕਰਨ?
ਨਹੀਂ ਨਹੀਂ, ਐਕਸਟਰਾ ਕੁਛ ਨਹੀਂ ਦਿੱਤਾ। ਪਹਿਲਾਂ ਵੀ ਮਤਲਬ ਟ੍ਰਾਂਜੈਕਸ਼ਨ ਤੋਂ ਲੈ ਕੇ ਕੁਛ ਨਹੀਂ ਪਾਇਆ ਜੀ, ਡਰਾਈ ਤੋਂ ਲੈ ਕੇ, ਤੇ ਕਿਸੇ ਦੀ ਜੇਰ ਨਹੀਂ ਅੜੀ, ਨੌ ਦੀਆਂ ਨੌ ਗਾਂਆਂ ਸੂਈਆਂ ਜੀ, ਜੇਰ 'ਚ ਕੋਈ ਦਿੱਕਤ ਨਹੀਂ ਆਈ, ਕੋਈ ਕਾਵਿੰਗ 'ਚ ਦਿੱਕਤ ਨਹੀਂ ਆਈ ਜੀ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਇਹ ਬਹੁਤ ਹੀ ਕਾਮਨ ਸਵਾਲ ਹੈ, ਹੁਣ ਸਾਰੇ ਵੀਰਾਂ ਨੂੰ ਸਵਾਲ ਦਾ ਮੇਰੇ ਖਿਆਲ ਜਵਾਬ ਮਿਲ ਗਿਆ ਵੀ ਬਾਰ-ਬਾਰ ਕਰਦੇ ਨੇ ਫਾਰਮਰ ਵੀਰ ਵੀ ਬਿਲਕੁਲ ਕੁਝ ਨਹੀਂ ਪਾਉਣਾ ਜੀ, ਕੋਈ ਪਾਊਡਰ ਨਹੀਂ ਪਾਉਣਾ। ਕੀ ਇਹ ਗੱਲ ਸਹੀ ਹੈ? ਇਹ ਹੋ ਨਹੀਂ ਸਕਦਾ। ਬਹੁਤ ਸਾਰੇ ਫਾਰਮਰ ਵੀਰ ਸਾਨੂੰ ਹੁਣ ਵੀ ਇਹ ਗੱਲਾਂ ਕਹਿੰਦੇ ਨੇ ਵੀ ਇਹ ਮੁਸ਼ਕਲ ਆ ਵੀ ਪਾਊਡਰਾਂ ਬਿਨਾਂ ਕਿਵੇਂ ਸਰੂਗਾ, ਟੌਕਸਿਨ ਵੈਂਡਰ ਦਾ ਪਾਉਣਾ ਪਊਗਾ ਜੀ, ਸਾਨੂੰ ਬਫਰ ਦਾ ਪਾਉਣਾ ਪਊਗਾ ਜਾਂ ਮਿਨਰਲ ਮਿਕਸਚਰ ਦਾ ਕੁਝ ਦੇਣਾ ਪਊ, ਗੱਭ ਨਹੀਂ ਰਹਿਣਾ ਸਾਡੇ ਪਸ਼ੂ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਉਹ ਹੁਣ ਅਸੀਂ ਫੇਰ ਗੱਲ ਕਲੀਅਰ ਕਰਦੇ ਹਾਂ ਵੀ ਆਪਣੇ ਕਿਸੇ ਫੀਡ ਨਾਲ ਤੁਸੀਂ ਕੋਈ ਪਾਊਡਰ, ਕੋਈ ਮਿਨਰਲ ਮਿਕਸਚਰ, ਕੋਈ ਪ੍ਰੀਮਿਕਸ ਬਿਲਕੁਲ ਨਹੀਂ ਦੇਣਾ। ਠੀਕ ਹੈ ਵੀਰੇ, ਹੁਣ ਆਪਾਂ ਕਾਫ ਬਾਰੇ ਗੱਲ ਕਰੀਏ ਦੋ ਦੋ ਚਾਰ।
ਹਾਂਜੀ ਹਾਂਜੀ।
ਹਾਂ, ਦੇਖੋ ਵੀਰ ਦੀ ਮੈਨੇਜਮੈਂਟ, ਮੈਂ ਫੇਰ ਗੱਲ ਵਾਰ-ਵਾਰ ਕਰਦਾ ਵੀ ਮੈਨੇਜਮੈਂਟ ਬਹੁਤ ਸੋਹਣੀ ਆ, ਪ੍ਰੋਪਰ ਪਾਣੀ ਵਗੈਰਾ ਲੱਗਿਆ ਹੋਇਆ ਹੈਗਾ ਤੇ ਅਲੱਗ-ਅਲੱਗ ਪੈਨ ਨੇ। ਇਸ ਤਰ੍ਹਾਂ ਹੀ ਆਪਾਂ ਪਸ਼ੂ ਨੂੰ ਕਾਮਯਾਬ ਕਰ ਸਕਦੇ ਹਾਂ, ਅਲੱਗ-ਅਲੱਗ ਪੈਨ ਬਣਾ ਕੇ, ਫੇਸ ਦੇ ਅਕੋਰਡਿੰਗ ਫੀਡ ਪਾ ਕੇ, ਕਿਉਂਕਿ ਹਰੇਕ ਪਸ਼ੂ ਦੀ ਰਿਕੁਆਇਰਮੈਂਟ ਅਲੱਗ ਹੁੰਦੀ ਹੈ। ਗੱਭਣ ਹੀਫਰ ਦੀ ਲੋੜ ਹੋਰ ਹੈ ਔਰ ਹੀਫਰ ਦੀ ਲੋੜ ਹੋਰ ਹੈ। ਹਾਂਜੀ ਵੀਰੇ, ਕਿਵੇਂ ਕੋਈ ਗੱਲ ਕਰਨੀ ਚਾਹੋਗੇ, ਕਿਵੇਂ ਆ ਇਹ ਬੱਚੀਆਂ?
ਬੱਚਿਆਂ ਦੀ ਗਰੋਥ ਉਦੋਂ ਮਤਲਬ ਰੁਕੀ ਹੋਈ ਸੀ ਇਹਨਾਂ ਦੀ, ਤਾਂ ਚਲੋ ਤਿੰਨਾਂ ਦੀ ਉਮਰ ਘੱਟ ਹੈ ਜੀ, ਤਾਂ ਨਹੀਂ ਕਰਾਈ ਹਜੇ।
ਹੂੰ ਹੂੰ
ਤੇ ਇਹਨਾਂ ਦਾ ਵੀ ਵਜਨ ਬਹੁਤ ਸੋਹਣਾ ਹੋਇਆ ਜੀ, ਸ਼ਾਈਨਿੰਗ ਆਈ ਹੈ ਬੱਚੀਆਂ ਤੇ।
ਠੀਕ ਹੈ,
ਤੇ ਇਹ ਬੱਚੀਆਂ ਸੀਗੀਆਂ, ਇਹ ਏਆਈ ਦੇ ਕਾਬਲ ਸੀਗੀਆਂ, ਤੇਰਾਂ ਚੌਦਾਂ ਮਹੀਨਿਆਂ ਦੀਆਂ ਸੀਗੀਆਂ, ਇਹਨਾਂ ਦੀ ਆਈ ਕਰਤੀ, ਇਹ ਕਨਸੀਬ ਵੀ ਕਰ ਗਈਆਂ ਜੀ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਇਹ ਲਗਭਗ ਪਹਿਲੀ ਵਾਰ ਹੀ ਕਰ ਗਈਆਂ ਕਨਸੀਵ?
ਇਹ ਪਹਿਲੀ ਵਾਰੀ ਕਰ ਗਈਆਂ। ਹਾਂਜੀ।
ਠੀਕ ਹੈ, ਇਹ ਵੀ ਬਹੁਤ ਵੱਡੀ ਗੱਲ ਆ, ਪਹਿਲੀ ਵਾਰ ਜਿਹੜੇ ਇਹਨਾਂ ਦੀ।
ਉਹ ਬੱਚੀ ਨੇ ਉਦੋਂ ਰਿਪੀਟ ਮਾਰੀ ਸੀਗੀ, ਉਹ ਆਪਣੀ ਗਲਤੀ ਨਾਲ, ਉਹ ਵੀ ਹੁਣ ਗੱਭਣ ਹੋ ਗਈ ਜੀ।
ਠੀਕ ਹੈ ਵੀਰੇ, ਓਕੇ ਓਕੇ।
ਹਾਂਜੀ ਹਾਂਜੀ
ਦੇਖੋ ਗੱਲ ਜਿੰਨੀ ਆਪਾਂ ਜਾਇਜ਼ ਆ, ਤਿੰਨੇ ਗੱਭਣ ਤਾਂ ਨੇ ਹੈਗੀਆਂ ਨੇ, ਪਰ ਫਿਰ ਵੀ ਵੀਰ ਨੇ ਕਿਹਾ ਵੀ ਇੱਕ ਨੇ ਉਹਨੇ ਰਿਪੀਟ ਮਾਰਿਆ ਸੀ, ਉਹ ਕੋਈ ਕਾਰਨ ਰਿਹਾ ਇਹਨਾਂ ਦਾ, ਤੇ ਪਰ ਹੁਣ ਉਹ ਵੀ ਕਨਸੀਵ ਹੈ। ਤੇ ਕਾਫ ਵਗੈਰਾ ਠੀਕ ਨੇ ਬਿਲਕੁਲ?
ਹਾਂਜੀ ਹਾਂਜੀ। ਕਾਫ ਦੀ ਗਰੋਥ ਬਹੁਤ ਸੋਹਣੀ ਹੋਈ ਹੈ ਐਤਕੀ ਜੀ।
ਠੀਕ ਹੈ, ਸਹੀ ਵਜਨ ਗੇਨ ਕਰਦੇ ਨੇ ਬਿਲਕੁਲ।
ਹਾਂਜੀ ਹਾਂਜੀ। ਦੋ ਅੱਗੇ ਆਪਾਂ ਮਤਲਬ ਦੁੱਧ ਪਿਆਉਂਦੇ ਸੀ ਚਾਰ ਲੀਟਰ ਡੰਗ ਦਾ ਜੀ, ਐਤਕੀ ਦੋ ਢਾਈ ਲੀਟਰ ਹੱਦ ਬਸ ਡੰਗ ਦਾ ਜੀ, ਪੰਜ ਲੀਟਰ ਬਣਿਆ ਚਲੋ ਦਿਨ ਦਾ, ਤੇ ਫਿਰ ਵੀ ਗਰੋਥ ਬਹੁਤ ਸੋਹਣੀ ਹੈ, ਦੋ ਮਹੀਨੇ ਦੁੱਧ ਪਿਆ ਨਾਲ ਜੀ।
ਤੇ ਅੱਛਾ, ਇਹ ਵੀ ਆਪਣੀ ਗੱਲ ਹੁੰਦੀ ਰਹੀ ਹੈ, ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਵੀ ਅਸੀਂ ਦੁੱਧ ਲੰਬਾ ਟਾਈਮ ਹੈ, ਤੁਸੀਂ ਤੁਹਾਨੂੰ ਕਿਹਾ ਸੀ ਵੀ ਆਪਾਂ ਮੋਟਾ ਨਹੀਂ ਕਰਨਾ ਪਸ਼ੂ ਨੂੰ, ਤੁਸੀਂ ਵਾਰ-ਵਾਰ ਕਹਿੰਦੇ ਸੀ ਵੀ ਆਪਣਾ ਵਜਨ ਨਹੀਂ ਪੂਰਾ ਹੋਣਾ ਜੀ, ਆਹ ਪ੍ਰੋਬਲਮ ਆਊਗੀ।
ਹਾਂਜੀ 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 ਹਾਂਜੀ
ਦੇਖੋ ਵਜਨ ਆਪਾਂ ਵਧਾਉਣਾ ਜ਼ਰੂਰ ਹੈ, ਪਰ ਮਸਲ ਬਣਾਉਣਾਗਾ, ਆਪਾਂ ਚਮੜੀ ਨਹੀਂ ਮੋਟੀ ਹੋਣ ਦੇਣੀ ਪਸ਼ੂ ਦੀ।
ਹਾਂਜੀ
ਜੇ ਤੁਸੀਂ ਦੁੱਧ ਲੰਬਾ ਟਾਈਮ ਪਿਆਇਆ ਤਾਂ ਉੱਥੇ ਪਸ਼ੂ ਦੀ ਜੇ ਚਮੜੀ ਆ ਉਹ ਮੋਟੀ ਹੋ ਜਾਣੀ ਹੈ, ਤੇ ਪਸ਼ੂ ਨੇ ਵੱਡੇ ਹੋਏ ਨੇ, ਉਹਨੇ ਬੱਚੇ ਨੇ ਪੂਰੇ ਦੁੱਧ ਤੇ ਨਹੀਂ ਆਉਣਾ। ਤਾਂ ਆਪਾਂ ਵਜਨ ਜ਼ਰੂਰ ਗੇਨ ਕਰਾਉਣਾ ਪਸ਼ੂ ਦਾ ਸਹੀ, ਉਹੋ ਜਿਹਾ ਆਪਾਂ ਕਹਿੰਦੇ ਤੇਰਾਂ ਮਹੀਨਿਆਂ ਤੇ ਸਾਢੇ ਤਿੰਨ ਕੁਇੰਟਲ ਵਜਨ ਹੋਣਾ ਚਾਹੀਦਾ, ਪਰ ਉਹਨੂੰ ਆਪਾਂ ਜ਼ਿਆਦਾ ਫੈਟ ਨਹੀਂ ਦੇਣੀ, ਚਰਬੀ ਨਹੀਂ ਚੜਨੀ ਚਾਹੀਦੀ। ਸਹੀ ਹੈ ਨਾ ਵੀਰ? ਇਹੀ ਗੱਲਾਂ ਆਪਣੀਆਂ ਪਹਿਲਾਂ ਹੋਈਆਂ ਸੀ।
ਹਾਂਜੀ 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 ਹਾਂਜੀ
ਤੇ ਹੁਣ ਤੁਸੀਂ ਆ ਜਾਓ ਨੇੜੇ।
ਹਾਂਜੀ।
ਜਦੋਂ ਪਹਿਲੀ ਵਾਰ ਮੈਂ ਤੁਹਾਡੇ ਕੋਲੇ ਆਇਆ, ਤੁਸੀਂ ਮੈਨੂੰ ਕਿਹਾ ਵੀ ਵਜ਼ਨ ਨਹੀਂ ਵਾਧਾ, ਘੱਟ ਵੱਧ ਰਿਹਾ ਜੀ। ਮੈਂ ਤੁਹਾਨੂੰ ਕਿਹਾ ਵਜ਼ਨ ਵਧਾਉਣ ਦੀ ਲੋੜ ਨਹੀਂ ਆਪਾਂ ਨੂੰ, ਆਪਾਂ ਸਹੀ ਟਾਈਮ ਤੇ ਪੂਰਾ ਵਜ਼ਨ ਕਰਾ ਦਿਆਂਗੇ ਤੇ ਗੱਭਣ ਰਖਾ ਲਾਂਗੇ ਸਮੇਂ ਸਿਰ।
ਹਾਂਜੀ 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 ਸਹੀ ਸਹੀ ਨਿਬੜੇ ਜਮਾਂ ਜੀ।
ਉਹ ਗੱਲ ਸਹੀ ਬਈ ਰਹੀ ਨਾ? ਠੀਕ ਹੈ। ਫਿਰ ਤੁਸੀਂ ਕਿਹਾ ਵੀ ਆਪਾਂ ਟ੍ਰਾਂਜੈਕਸ਼ਨ ਜਾਂ ਆਪਾਂ ਡਰਾਈ ਫੀਡ ਪਾਉਨੇ ਆ, ਉੱਥੇ ਪਾਊਡਰ ਦੇਣੇ ਹੁੰਦੇ ਆ ਆਪਾਂ, ਇਸ ਤਰ੍ਹਾਂ ਵੀ ਡਿਕੈਡ ਆਪਣਾ ਸਹੀ ਨੈਗੇਟਿਵ ਹੋਊਗਾ, ਤਾਂ ਉਹ ਵੀ ਮੈਂ ਤੁਹਾਨੂੰ ਕਿਹਾ ਨਹੀਂ ਕੁਛ ਨਹੀਂ ਦੇਣਾ, ਉਹ ਵੀ ਗੱਲ ਸਹੀ ਉਤਰੀ ਪੂਰੀ।
ਹਾਂਜੀ ਹਾਂਜੀ, ਜਮਾਂ ਸਹੀ ਉਤਰੀ ਹੈ ਜੀ।
ਫਿਰ ਤੁਸੀਂ ਜਦੋਂ ਆਪਣੇ ਦੁੱਧ ਤੇ ਆਉਣ ਲੱਗ ਗਏ ਪਸ਼ੂ, ਤੁਸੀਂ ਆਖਿਆ ਵੀ ਪਹਿਲਣਾ ਨੇ ਦੁੱਧ ਬਹੁਤ ਕੱਟਤਾ, ਪੈਂਤੀ ਪੈਂਤੀ ਤੱਕ ਵੀ ਗੰਗਾ ਤੁਹਾਡੀਆਂ।
ਹਾਂਜੀ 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 ਹਾਂਜੀ
ਵੱਧ ਤੋਂ ਵੱਧ ਪਹਿਲਣ ਵੈੜ ਤੁਹਾਡੀ ਸੂਕੇ ਕਿੰਨੇ ਦੁੱਧ ਤੇ ਗਈ ਆ?
ਤੇਤੀ ਚੌਂਤੀ ਲੀਟਰ ਤੱਕ ਗਈਆਂ ਜੀ ਆਪਣੀਆਂ ਕੋਲ।
ਤੇਤੀ ਚੌਂਤੀ, ਚਲੋ ਠੀਕ ਹੈ, ਚੌਂਤੀ ਦੇ ਨੂੰ ਟੱਚ ਕਰਾਂਗਾ।
ਹਾਂਜੀ, ਪਹਿਲਣਾ ਜੀ। ਹਾਂਜੀ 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 ਹਾਂਜੀ
ਤੁਸੀਂ ਉੱਥੇ ਮੈਨੂੰ ਸਵਾਲ ਕਰਿਆ ਵੀ ਆਪਾਂ ਕੋਈ ਪਾਊਡਰ ਵਗੈਰਾ ਦੇ ਦਈਏ, ਆਪਾਂ ਨੂੰ ਗੱਭ ਰਹਿਣ 'ਚ ਦਿੱਕਤ ਨਾ ਜੇ। ਮੈਂ ਤੁਹਾਨੂੰ ਕਿਹਾ ਵੀ ਨਹੀਂ ਲੋੜ ਪੈਂਦੀ ਦੇਣ ਦੀ, ਉਹ ਵੀ ਗੱਲ ਸਹੀ ਨਿਕਲੀ ਆਪਣੀ।
ਹਾਂਜੀ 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 ਸਹੀ ਨਿਕਲੀ। ਪਹਿਲਾਂ ਮਨ ਡਰਦਾ ਸੀਗਾ ਜੀ, ਪਰ ਹੁਣ ਯਕੀਨ ਹੋ ਗਿਆ ਜੀ।
ਹਾਂ ਠੀਕ ਹੈ। ਦੇਖੋ ਹੁਣ ਆਪਾਂ ਜਿੰਨੀ ਗੱਲ ਆਪਾਂ ਮੈਂ ਅਜ਼ਮਾਈ ਆ ਪਹਿਲਾਂ ਖੁਦ ਮੈਂ ਵਰਤੀ ਆ ਆਪਦੇ ਘਰੇ, ਜਿੰਨੀ ਮੈਂ ਪਾਈ ਆ, ਸਾਰੀਆਂ ਗੱਲਾਂ ਅਜ਼ਮਾ ਕੇ ਮੈਂ ਫੇਰ ਹੀ ਉਨੀ ਗੱਲ ਅੱਗੇ ਕਹਿਣਾ। ਤਾਂ ਜੋ ਵੀ ਵੀਰ ਵੀਡੀਓ ਦੇਖਦੇ ਨੇ, ਪਹਿਲਾਂ ਵੀ ਦੇਖਦੇ ਨੇ, ਆਪਾਂ ਕਦੇ ਵੀ ਕੋਈ ਝੂਠ ਨਹੀਂ ਮਾਰਿਆ। ਜਿੰਨੀ ਵੀ ਗੱਲ ਆ ਆਪਾਂ ਫਾਰਮਰ ਦਾ ਨੰਬਰ ਵੀ ਦਿੰਨੇ ਆ, ਤਾਂ ਤੁਸੀਂ ਇਹਨਾਂ ਨੂੰ ਵੀ ਡਾਇਰੈਕਟ ਫੋਨ ਕਰਕੇ ਪੁੱਛ ਪੁੱਛ ਸਕਦੇ ਹੋ। ਹੁਣ ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ ਖੁਸ਼ੀ ਦੀ, ਵੀਰ ਦਾ ਇੱਧਰ ਫੂਲ ਪਿੰਡ ਆ ਰਾਮਪੁਰਾਫੂਲ ਏਰੀਏ 'ਚ ਪਹਿਲਾਂ ਕੋਈ ਡੀਲਰ ਨਹੀਂ ਸੀ, ਇੱਧਰ ਫੀਡ ਨਹੀਂ ਪਹੁੰਚਦੀ ਸੀ, ਤਾਂ ਵੀਰ ਨੇ ਡੀਲਰਸ਼ਿਪ ਲੈ ਰੱਖੀ ਆ। ਜੇ ਵੀਰ ਤੋਂ ਕੋਈ ਫੀਡ ਵੀ ਆਪਣੀ ਇਹਦੀ ਡਿਮਾਂਡ ਕਰਦਾ, ਕੋਈ ਲੈਣੀ ਚਾਹੁੰਦਾ ਨੇੜੇ ਦੇ ਏਰੀਏ ਦਾ ਵੀਰ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਔਰ ਜੇ ਇਸ ਕਿਸੇ ਵੀ ਆਪਣੇ ਜੋ ਆਪਾਂ ਗੱਲਾਂ ਕਰੀਆਂ ਨੇ ਕਿਸੇ ਸੰਬੰਧੀ, ਕੋਈ ਪਸ਼ੂ ਸੰਬੰਧੀ ਕੋਈ ਸਵਾਲ ਪੁੱਛਣਾ, ਤਾਂ ਉਹ ਵੀ ਵੀਰ ਨੂੰ ਪੁੱਛ ਸਕਦਾ। ਵੀਰੇ ਆਪਣਾ ਹੁਣ ਨੰਬਰ ਸ਼ੇਅਰ ਕਰੋ ਤੁਸੀਂ।
ਅਠਾਨਵੇਂ ਸੱਤ ਪਝੱਤਰ ਜੀ ਛਿਆਹਠ ਜ਼ੀਰੋ ਬਾਰਾਂ ਜੀ।
ਹਾਂਜੀ, ਅਠਾਨਵੇਂ ਸੱਤ ਪਝੱਤਰ ਛਿਆਹਠ ਜ਼ੀਰੋ ਬਾਰਾਂ।
ਬਾਰਾਂ, ਹਾਂਜੀ।
ਠੀਕ ਹੈ। ਤਾਂ ਵੀਰ ਦਾ ਨਾਮ ਨਵਦੀਪ ਸਿੰਘ ਹੈ, ਤਾਂ ਕਦੋਂ ਮਰਜ਼ੀ ਇਹਨਾਂ ਨੂੰ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਹੋਰ ਕੋਈ ਗੱਲ ਕਹਿਣੀ ਚਾਹੋਗੇ?
ਨਹੀਂ, ਬਸ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਆਪਾਂ ਤਾਂ ਵਾਰ-ਵਾਰ ਇਹੀ ਗੱਲ ਕਹਿੰਦੇ ਆ ਜੀ।
ਠੀਕ ਹੈ, ਠੀਕ ਹੈ।
ਪਹਿਲਾਂ ਮਨ ਡਰਦਾ ਸੀਗਾ, ਚਲੋ ਹੁਣ ਟਰਸਟ ਹੋ ਗਿਆ ਜੀ ਬਸ।
ਉਹ ਵੀ ਝੰਜਟ ਨਿਬੜ ਗਿਆ ਨਾ ਤੁਹਾਡਾ, ਜਿਹੜੇ ਜਿੱਥੇ ਆਪਾਂ ਕਹਿੰਦੇ ਵੀ ਬਣਾ ਕੇ ਪਾਉਣਾ ਕੱਲਾ ਕੱਲਾ ਪ੍ਰੀਮਿਕਸ ਪਾਊਡਰ, ਉਹ ਲੇਬਰ ਉਹ ਗੱਲ ਨਹੀਂ ਰਹਿੰਦੀ, ਜਿਹੜਾ ਬੰਦਾ ਸਾਵਾਂ ਉਹੀ ਕਰ ਸਕਦਾ, ਉਹ ਬੰਦਾ ਛੱਡ ਕੇ ਨਹੀਂ ਜਾ ਸਕਦਾ।
ਹਾਂਜੀ ਹਾਂਜੀ, ਉਹ ਵੀ ਸਭ ਨਿਬੜ ਗਿਆ। ਹਾਂਜੀ, ਨਾਲੇ
ਹੁਣ ਤੁਸੀਂ ਫੀਡ ਦੀ ਡੋਜ਼ ਪੂਰੀ ਸਹੀ ਪਾ ਦਿਓ, ਤੁਹਾਨੂੰ ਕਿਸੇ ਪਾਊਡਰ ਦੀ ਲੋੜ ਨਹੀਂ।
ਹਾਂਜੀ ਹਾਂਜੀ ਨਾਲੇ ਐਵੇਂ ਆ ਜੀ, ਆਪਣਾ ਮਿਨਰਲ ਵਗੈਰਾ ਦਾ ਪਾਊਡਰ ਦਾ ਟੀ ਐਮ ਆਰ ਵੀ ਨਹੀਂ ਹੁੰਦਾ ਚੰਗੀ ਤਰ੍ਹਾਂ ਜੀ।
ਹਾਂ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਕੋਈ ਮਤਲਬ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਸੂਈਆਂ ਨੂੰ, ਦੁੱਧੋਂ ਨਹੀਂ ਘਟੀਆਂ ਹਜੇ ਤੱਕ ਜਮਾਂ ਵੀ ਜੀ।
ਠੀਕ ਹੈ ਜੀ ਫਿਰ, ਠੀਕ ਹੈ ਵੀਰੇ, ਬਹੁਤ ਵਧੀਆ। ਇਹ ਵੀ ਵੱਡੀ ਗੱਲ ਆ ਵੀ ਪੀਕ ਤੇ ਮੇਨਟੇਨ ਰੱਖਣਾ ਪਸ਼ੂ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂਜੀ
ਫਿਰ ਵੀ ਆਪਾਂ ਕਦੇ ਜਦੋਂ ਸਬੱਬ ਬਣਿਆ ਵੀਰ ਤੋਂ ਲਾਸਟ ਤੇ ਪੁੱਛਾਂਗੇ, ਜਦੋਂ ਇਹਨਾਂ ਨੇ ਡਰਾਈ ਕਰੀਆਂ ਵੀ ਕਿੰਨਾ ਟਾਈਮ ਪੀਕ ਰਹੀ, ਫਿਰ ਆਪਾਂ ਉੱਥੋਂ ਕੈਲਕੂਲੇਸ਼ਨ ਕਰ ਸਕਦੇ ਹਾਂ ਵੀ ਸੂਏ ਦਾ ਦੁੱਧ ਆਪਾਂ ਕਿੰਨਾ ਲਿਆ ਪਹਿਲੇ ਸੂਏ।
ਹਾਂਜੀ
ਠੀਕ ਹੈ ਜੀ, ਅਖੀਰ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਨਵਦੀਪ ਜੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਔਰ ਵੀਡੀਓ ਆਪਣੀ ਬਣਾਉਣ ਲਈ ਟਾਈਮ ਸਮਾਂ ਕੱਢਿਆ।
ਹਾਂਜੀ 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 ਧੰਨਵਾਦ।
ਠੀਕ ਹੈ ਜੀ, ਸਭ ਦਾ ਬਹੁਤ ਧੰਨਵਾਦ।